ਆਓ ਅੱਜ ਗੱਲ ਕਰੀਏ ਵਾਲਸ਼ ਭਰਾਵਾਂ ਲਿਓ ਅਤੇ ਵਿਵੀਅਨ ਦੀ ਇੱਕ ਕਮਾਲ ਦੀ ਕਹਾਣੀ ਬਾਰੇ। ਇਹ ਕਹਾਣੀ ਹੈ ਦੋ ਭਰਾਵਾਂ ਦੀ, ਜਿਨ੍ਹਾਂ ਨੇ ਸਿਰਫ ਆਪਣੇ ਜਨੂੰਨ ਅਤੇ ਹਿੰਮਤ ਦੇ ਦਮ ਤੇ ਨਿਊਜ਼ੀਲੈਂਡ ਨੂੰ ਹਵਾਬਾਜ਼ੀ ਦੇ ਯੁੱਗ ਵਿੱਚ ਪਹੁੰਚਾ ਦਿੱਤਾ।
ਤਾਂ ਸਵਾਲ ਇਹੀ ਉੱਠਦਾ ਹੈ, ਆਖਿਰ ਦੋ ਭਰਾਵਾਂ ਨੇ ਸਿਰਫ ਆਪਣੇ ਜਨੂੰਨ ਅਤੇ ਹੁਨਰ ਨਾਲ ਇੱਕ ਪੂਰੇ ਦੇਸ਼ ਨੂੰ ਉਡਾਣਾਂ ਦੇ ਯੁੱਗ ਵਿੱਚ ਕਿਵੇਂ ਦਾਖਲ ਕਰਵਾਇਆ? ਚਲੋ ਇਸ ਦੇ ਪਿੱਛੇ ਦੀ ਕਹਾਣੀ ਨੂੰ ਸਮਝਦੇ ਹਾਂ।
ਤਾਂ ਗੱਲ ਸ਼ੁਰੂ ਹੁੰਦੀ ਹੈ ਉੱਨੀ ਸੌ ਦਸ ਤੋਂ। ਉਸ ਵੇਲੇ ਯੂਰਪ ਤੇ ਅਮਰੀਕਾ ਵਿੱਚ ਹਵਾਬਾਜ਼ੀ ਨੂੰ ਲੈ ਕੇ ਇੱਕ ਕ੍ਰਾਂਤੀ ਜਿਹੀ ਚੱਲ ਰਹੀ ਸੀ ਤੇ ਲੀਓ ਅਤੇ ਵਿਵੀਅਨ ਵਾਲਸ਼ ਇਸ ਤੋਂ ਬਹੁਤ ਪ੍ਰਭਾਵਿਤ ਸਨ। ਉਹਨਾਂ ਨੇ ਕੁਝ ਹੋਰ ਜੋਸ਼ੀਲੇ ਲੋਕਾਂ ਨਾਲ ਮਿਲ ਕੇ ਐਰੋ ਕਲੱਬ ਆਫ ਨਿਊਜ਼ੀਲੈਂਡ ਦੀ ਨੀਂਹ ਰੱਖੀ। ਪਰ ਦੇਖੋ, ਇਹ ਤਾਂ ਸਿਰਫ ਪਹਿਲਾ ਕਦਮ ਸੀ। ਅਸਲੀ ਕਹਾਣੀ ਤਾਂ ਹੁਣ ਸ਼ੁਰੂ ਹੋਣੀ ਸੀ।
ਸੋ ਉਹਨਾਂ ਦਾ ਪਹਿਲਾ ਕਦਮ, ਉਹ ਉਹ ਕੋਈ ਛੋਟਾ-ਮੋਟਾ ਕਦਮ ਨਹੀਂ ਸੀ। ਉਹਨਾਂ ਨੇ ਇੱਕ ਇਹੋ ਜਿਹਾ ਸੁਪਨਾ ਦੇਖਿਆ ਜੋ ਉਸ ਵੇਲੇ ਲਗਭਗ ਨਾਮੁਮਕਿਨ ਲੱਗਦਾ ਸੀ, ਨਿਊਜ਼ੀਲੈਂਡ ਦਾ ਆਪਣਾ ਪਹਿਲਾ ਹਵਾਈ ਜਹਾਜ਼ ਬਣਾਉਣਾ।
ਹੁਣ ਦੇਖੋ, ਇਹ ਕੋਈ ਅੱਜਕੱਲ੍ਹ ਦੀ ਰੈਡੀਮੇਡ ਕਿੱਟ ਨਹੀਂ ਸੀ ਕਿ ਬਸ ਪੁਰਜ਼ੇ ਜੋੜ ਦਿੱਤੇ ਤੇ ਕੰਮ ਹੋ ਗਿਆ। ਬਿਲਕੁਲ ਨਹੀਂ। ਉਹਨਾਂ ਨੇ ਇੰਗਲੈਂਡ ਤੋਂ ਸਿਰਫ ਨਕਸ਼ੇ, ਇੱਕ ਇੰਜਨ ਤੇ ਕੱਚਾ ਸਮਾਨ ਮੰਗਵਾਇਆ ਸੀ। ਪੂਰੇ ਸਾਢੇ ਪੰਜ ਮਹੀਨੇ ਲੱਗ ਗਏ ਇਸ ਨੂੰ ਬਣਾਉਣ 'ਚ। ਤੇ ਸਿਰਫ ਭਰਾਵਾਂ ਦਾ ਹੀ ਕੰਮ ਨਹੀਂ ਸੀ, ਪੂਰਾ ਪਰਿਵਾਰ ਲੱਗਿਆ ਹੋਇਆ ਸੀ। ਸੋਚ ਕੇ ਦੇਖੋ, ਉਹਨਾਂ ਦੀਆਂ ਭੈਣਾਂ ਵੈਰੋਨਿਕਾ ਤੇ ਡੋਰੀਨ ਨੇ ਆਪਣੇ ਹੱਥਾਂ ਨਾਲ ਜਹਾਜ਼ ਦੇ ਖੰਭਾਂ ਲਈ ਪੰਜ ਸੌ ਗਜ਼ ਕੱਪੜਾ ਸਿਉਂਦਾ ਸੀ। ਆਖਿਰਕਾਰ ਜਹਾਜ਼ ਦੇ ਸਾਰੇ ਹਿੱਸੇ ਰੇਲ ਰਾਹੀਂ ਪਾਪਾਕੁਰਾ ਲਿਜਾ ਕੇ ਉਡਾਣ ਲਈ ਜੋੜੇ ਗਏ।
ਜਹਾਜ਼ ਨੂੰ ਇੱਕ ਬਹੁਤ ਹੀ ਖਾਸ ਨਾਂ ਮਿਲਿਆ, ਮੈਨੂਰੇਵਾ। ਇਹ ਮਾਓਰੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਮਤਲਬ ਹੈ ਉੜਦਾ ਹੋਇਆ ਪੰਛੀ। ਤੇ ਪਤਾ ਹੈ ਸਭ ਤੋਂ ਵੱਡੀ ਗੱਲ ਕੀ ਸੀ? ਇਹ ਨਾਂ ਕਿਸੇ ਆਮ ਬੰਦੇ ਨੇ ਨਹੀਂ, ਸਗੋਂ ਉਸ ਵੇਲੇ ਦੇ ਪ੍ਰਧਾਨ ਮੰਤਰੀ ਸਰ ਜੋਜ਼ਫ ਵਾਰਡ ਨੇ ਖੁਦ ਦਿੱਤਾ ਸੀ। ਹੁਣ ਇਹ ਗੱਲ ਸਾਫ਼ ਹੋ ਗਈ ਸੀ ਕਿ ਇਹ ਸਿਰਫ ਦੋ ਭਰਾਵਾਂ ਦਾ ਸੁਪਨਾ ਨਹੀਂ ਰਿਹਾ ਸੀ, ਬਲਕਿ ਪੂਰੇ ਦੇਸ਼ ਲਈ ਇੱਕ ਮਾਣ ਵਾਲੀ ਗੱਲ ਬਣ ਗਿਆ ਸੀ।
ਤਾਂ ਹੁਣ ਵਾਰੀ ਸੀ ਉਸ ਪਲ ਦੀ ਜਿਸ ਦਾ ਸਭ ਨੂੰ ਇੰਤਜ਼ਾਰ ਸੀ, ਪਹਿਲੀ ਉਡਾਨ। ਪਰ ਜਿਵੇਂ ਕਹਿੰਦੇ ਨੇ, ਜਿੱਤ ਕਦੇ ਵੀ ਆਸਾਨੀ ਨਾਲ ਨਹੀਂ ਮਿਲਦੀ ਤੇ ਉਹਨਾਂ ਦੇ ਰਾਹ ਵਿੱਚ ਵੀ ਕਈ ਮੁਸ਼ਕਿਲਾਂ ਆਉਣ ਵਾਲੀਆਂ ਸਨ। ਤੇ ਫਿਰ ਉਹ ਦਿਨ ਆਇਆ, ਪੰਜ ਫਰਵਰੀ ਉੱਨੀ ਸੌ ਗਿਆਰਾਂ। ਲੀਓ ਦਾ ਤੀਹਵਾਂ ਜਨਮ ਦਿਨ ਵੀ ਸੀ। ਉਸੇ ਦਿਨ ਇਤਿਹਾਸ ਬਣਿਆ। ਵਿਵੀਅਨ ਨੇ ਪਹਿਲੀ ਸਫਲ ਉਡਾਨ ਭਰੀ। ਜਹਾਜ਼ ਸੱਠ ਫੁੱਟ ਉੱਚਾ ਗਿਆ ਤੇ ਚਾਰ ਸੌ ਗਜ਼ ਤੱਕ ਉੱਡਿਆ। ਪਰ ਜਸ਼ਨ ਦੀ ਖੁਸ਼ੀ ਜ਼ਿਆਦਾ ਦੇਰ ਨਾ ਰਹੀ। ਸਿਰਫ ਚਾਰ ਦਿਨ ਬਾਅਦ ਹੀ ਜਦੋਂ ਪੱਤਰਕਾਰਾਂ ਨੂੰ ਉਡਾਨ ਦਿਖਾ ਰਹੇ ਸਨ, ਤਾਂ ਬ੍ਰੇਕਾਂ ਨਾ ਹੋਣ ਕਰਕੇ ਜਹਾਜ਼ ਸਿੱਧਾ ਇੱਕ ਵਾੜ ਵਿੱਚ ਜਾ ਵੱਜਿਆ। ਖੈਰ, ਇਹੀ ਤਾਂ ਉਸ ਦੌਰ ਦੀ ਹਕੀਕਤ ਸੀ। ਕਾਮਯਾਬੀ ਤੇ ਖਤਰਾ ਦੋਵੇਂ ਨਾਲ-ਨਾਲ ਚੱਲਦੇ ਸਨ। ਪਰ ਇਹ ਛੋਟੀ-ਮੋਟੀ ਟੱਕਰ ਤਾਂ ਕੁਝ ਵੀ ਨਹੀਂ ਸੀ। ਅਸਲੀ ਤੂਫਾਨ ਤਾਂ ਅਜੇ ਆਣਾ ਬਾਕੀ ਸੀ। ਇੱਕ ਅਜਿਹਾ ਹਾਦਸਾ ਜਿਸ ਨੇ ਉਹਨਾਂ ਦਾ ਜਹਾਜ਼ ਹੀ ਨਹੀਂ, ਬਲਕਿ ਉਹਨਾਂ ਦੇ ਪੂਰੇ ਸੁਪਨੇ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ।
ਹੋਇਆ ਇੰਜ ਕਿ ਇੱਕ ਪ੍ਰੈਕਟਿਸ ਉਡਾਨ ਦੌਰਾਨ ਮੈਨੂਰੇਵਾ ਹਵਾ ਵਿੱਚ ਹੀ ਪਲਟ ਗਿਆ ਤੇ ਜ਼ਮੀਨ ਤੇ ਆ ਕੇ ਟੁਕੜੇ-ਟੁਕੜੇ ਹੋ ਗਿਆ। ਸੋਚੋ, ਕਿੰਨਾ ਵੱਡਾ ਝਟਕਾ ਹੋਵੇਗਾ। ਚੰਗੀ ਗੱਲ ਇਹ ਸੀ ਕਿ ਵਿਵੀਅਨ ਨੂੰ ਮਾਮੂਲੀ ਸੱਟਾਂ ਹੀ ਆਈਆਂ, ਪਰ ਉਹਨਾਂ ਦੀ ਮਹੀਨਿਆਂ ਦੀ ਮਿਹਨਤ ਉਹ ਮਲਬੇ ਦਾ ਢੇਰ ਬਣ ਚੁੱਕੀ ਸੀ। ਤੇ ਇਸ ਹਾਦਸੇ ਤੋਂ ਬਾਅਦ ਭਰਾਵਾਂ ਤੇ ਉਹਨਾਂ ਦੇ ਪੈਸੇ ਲਗਾਉਣ ਵਾਲੇ ਨਿਵੇਸ਼ਕਾਂ ਵਿਚਕਾਰ ਇੱਕ ਵੱਡਾ ਟਕਰਾਅ ਸ਼ੁਰੂ ਹੋ ਗਿਆ। ਦੇਖੋ, ਇੱਕ ਪਾਸੇ ਸਨ ਵਾਲਸ਼ ਭਰਾ, ਜਿਨ੍ਹਾਂ ਦਾ ਕਹਿਣਾ ਸੀ ਕਿ ਸੁਰੱਖਿਆ ਸਭ ਤੋਂ ਪਹਿਲਾਂ ਹੈ, ਖੁੱਲੇ ਮੈਦਾਨਾਂ 'ਚ ਉੱਡੋ, ਖਤਰੇ ਤੋਂ ਬਚੋ। ਪਰ ਦੂਜੇ ਪਾਸੇ ਸੀ ਸਿੰਡੀਕੇਟ, ਜਿਨ੍ਹਾਂ ਨੂੰ ਬਸ ਪੈਸੇ ਦੀ ਪਈ ਸੀ। ਉਹ ਚਾਹੁੰਦੇ ਸਨ ਕਿ ਜਲਦੀ ਤੋਂ ਜਲਦੀ ਲੋਕਾਂ ਸਾਹਮਣੇ ਪ੍ਰਦਰਸ਼ਨ ਕੀਤਾ ਜਾਵੇ, ਭਾਵੇਂ ਇਸ ਲਈ ਔਕਲੈਂਡ ਦੀਆਂ ਖਤਰਨਾਕ ਪਹਾੜੀਆਂ ਤੇ ਦਰਖਤਾਂ ਉੱਤੋਂ ਹੀ ਕਿਉਂ ਨਾ ਉੱਡਣਾ ਪਵੇ।
ਤੇ ਅਖੀਰ ਉਹੀ ਹੋਇਆ ਜਿਸ ਦਾ ਡਰ ਸੀ। ਮਾਮਲਾ VOTING ਤੇ ਆਇਆ ਤੇ ਸਿੰਡੀਕੇਟ ਤਿੰਨ ਦੋ ਦੇ ਫਰਕ ਨਾਲ ਜਿੱਤ ਗਿਆ। ਬਸ ਫਿਰ ਕੀ ਸੀ, ਕਾਨੂੰਨੀ ਤੌਰ ਤੇ ਉਹਨਾਂ ਨੇ ਮੁੜ ਬਣਾਇਆ ਜਹਾਜ਼ ਭਰਾਵਾਂ ਤੋਂ ਖੋਹ ਲਿਆ। ਸੋਚੋ, ਇੰਨੀ ਮਿਹਨਤ, ਆਪਣਾ ਸੁਪਨਾ ਸੱਚ ਕਰਨ ਤੋਂ ਬਾਅਦ ਵਾਲਸ਼ ਭਰਾ ਇੱਕ ਵਾਰ ਫਿਰ ਉੱਥੇ ਆ ਖੜੇ ਹੋਏ ਜਿੱਥੋਂ ਸ਼ੁਰੂ ਕੀਤਾ ਸੀ, ਬਿਲਕੁਲ ਖਾਲੀ ਹੱਥ।
ਪਰ ਜਿਵੇਂ ਕਹਿੰਦੇ ਨੇ, ਅਸਲੀ ਯੋਧੇ ਹਾਰ ਨਹੀਂ ਮੰਨਦੇ। ਵਾਲਸ਼ ਭਰਾ ਵੀ ਉਹਨਾਂ ਵਿੱਚੋਂ ਹੀ ਸਨ। ਉਹਨਾਂ ਨੇ ਚੁੱਪ-ਚੁਪੀਤੇ ਇੱਕ ਅਮਰੀਕੀ ਇੰਜੀਨੀਅਰ ਆਰ ਏ ਡੈਕਸਟਰ ਨਾਲ ਮਿਲ ਕੇ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕਰ ਦਿੱਤਾ। ਆਪਣੇ ਕੰਮ ਤੋਂ ਬਾਅਦ ਜੋ ਵੀ ਖਾਲੀ ਸਮਾਂ ਮਿਲਦਾ, ਉਸ ਵਿੱਚ ਉਹ ਇੱਕ ਨਵਾਂ ਜਹਾਜ਼ ਬਣਾਉਂਦੇ। ਪੂਰੇ ਪੰਦਰਾਂ ਮਹੀਨੇ ਲੱਗੇ, ਪਰ ਉਹਨਾਂ ਨੇ ਇਸ ਵਾਰ ਇੱਕ ਫਲਾਈਂਗ ਬੋਟ ਬਣਾ ਕੇ ਹੀ ਦਮ ਲਿਆ। ਸੱਚੀ, ਇਹ ਉਹਨਾਂ ਦੀ ਹਿੰਮਤ ਤੇ ਲਗਨ ਦੀ ਇੱਕ ਵੱਡੀ ਮਿਸਾਲ ਸੀ। ਤੇ ਇਸ ਨਵੇਂ ਜਹਾਜ਼ ਨੇ, ਇਸ ਫਲਾਈਂਗ ਬੋਟ ਨੇ ਉਹਨਾਂ ਲਈ ਇੱਕ ਬਿਲਕੁਲ ਨਵਾਂ ਦਰਵਾਜ਼ਾ ਖੋਲ੍ਹ ਦਿੱਤਾ। ਤੇ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਉਹਨਾਂ ਦੇ ਸਭ ਤੋਂ ਵੱਡੇ ਯੋਗਦਾਨ ਦੀ, ਇੱਕ ਅਜਿਹਾ ਯੋਗਦਾਨ ਜਿਸ ਦੀ ਜੜ ਪਹਿਲੇ ਵਿਸ਼ਵ ਯੁੱਧ ਦੀਆਂ ਲੋੜਾਂ ਵਿੱਚ ਸੀ।
ਪਰ ਹੈਰਾਨੀ ਦੀ ਗੱਲ ਦੇਖੋ, ਉਹਨਾਂ ਦੀ ਆਪਣੀ ਸਰਕਾਰ, ਨਿਊਜ਼ੀਲੈਂਡ ਸਰਕਾਰ ਨੇ ਪਾਇਲਟਾਂ ਨੂੰ ਟ੍ਰੇਨਿੰਗ ਦੇਣ 'ਚ ਮਦਦ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਪਰ ਭਰਾਵਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਸਿੱਧਾ ਬ੍ਰਿਟਿਸ਼ ਸਰਕਾਰ ਨੂੰ ਚਿੱਠੀ ਲਿਖੀ ਤੇ ਉੱਥੋਂ ਜਵਾਬ ਬਿਲਕੁਲ ਸਾਫ਼ ਆਇਆ, ਜਿੰਨੇ ਹੋ ਸਕਦੇ ਨੇ ਓਨੇ ਪਾਇਲਟ ਭੇਜੋ। ਬਸ ਇਸ ਇੱਕ ਜਵਾਬ ਨੇ ਉਹਨਾਂ ਲਈ ਸਾਰੇ ਰਾਹ ਖੋਲ੍ਹ ਦਿੱਤੇ।
ਅਤੇ ਉਹਨਾਂ ਨੇ ਸਿਰਫ ਕਿਹਾ ਹੀ ਨਹੀਂ, ਕਰਕੇ ਵੀ ਦਿਖਾਇਆ। ਉਹਨਾਂ ਦੇ ਮਿਸ਼ਨ ਬੇ ਫਲਾਈਂਗ ਸਕੂਲ ਦਾ ਯੁੱਧ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਜਿਵੇਂ ਕਿ ਇੱਥੇ ਦੇਖ ਸਕਦੇ ਹਾਂ, ਕੁੱਲ ਇੱਕ ਸੌ ਦਸ ਲੋਕਾਂ ਨੂੰ ਟ੍ਰੇਨਿੰਗ ਦਿੱਤੀ ਗਈ, ਜਿਨ੍ਹਾਂ ਵਿੱਚੋਂ ਅਠਾਹਠ ਤਾਂ ਸਿੱਧਾ ਰਾਇਲ ਫਲਾਈਂਗ ਕੋਰ ਲਈ ਚੁਣੇ ਗਏ ਤੇ ਇਹਨਾਂ ਵਿੱਚੋਂ ਹੀ ਕੀਥ ਕਾਲਡਵੈਲ ਵਰਗੇ ਵੱਡੇ ਵੱਡੇ ਏਸ ਪਾਇਲਟ ਵੀ ਨਿਕਲੇ। ਚਲੋ, ਯੁੱਧ ਤਾਂ ਖਤਮ ਹੋ ਗਿਆ, ਪਰ ਵਾਲਸ਼ ਭਰਾਵਾਂ ਦਾ ਕੰਮ ਅਜੇ ਖਤਮ ਨਹੀਂ ਹੋਇਆ ਸੀ। ਹੁਣ ਉਹਨਾਂ ਦਾ ਨਵਾਂ ਸੁਪਨਾ ਸੀ ਨਿਊਜ਼ੀਲੈਂਡ ਵਿੱਚ ਕਮਰਸ਼ੀਅਲ ਹਵਾਬਾਜ਼ੀ ਦੀ ਨੀਂਹ ਰੱਖਣਾ। ਪਰ ਇੱਥੇ ਵੀ ਉਹਨਾਂ ਦਾ ਸੰਘਰਸ਼ ਖਤਮ ਨਹੀਂ ਹੋਇਆ।
ਉਹਨਾਂ ਨੇ ਇੱਕ ਤੋਂ ਬਾਅਦ ਇੱਕ ਕਈ ਕੋਸ਼ਿਸ਼ਾਂ ਕੀਤੀਆਂ। ਦੇਸ਼ ਦੀ ਪਹਿਲੀ ਏਅਰਮੇਲ ਸੇਵਾ ਸ਼ੁਰੂ ਕੀਤੀ, ਪੈਸੇ ਲੈ ਕੇ ਯਾਤਰੀਆਂ ਨੂੰ ਉਡਾਣਾਂ ਕਰਵਾਈਆਂ ਤੇ ਇੱਥੋਂ ਤੱਕ ਕਿ ਫਿਜ਼ੀ ਦਾ ਪਹਿਲਾ ਹਵਾਈ ਸਰਵੇਖਣ ਵੀ ਕੀਤਾ। ਸੱਚ ਤਾਂ ਇਹ ਹੈ ਕਿ ਉਹ ਆਪਣੇ ਸਮੇਂ ਤੋਂ ਬਹੁਤ ਅੱਗੇ ਸਨ। ਪਰ ਸਮੱਸਿਆ ਉਹੀ ਪੁਰਾਣੀ ਸੀ, ਸਰਕਾਰੀ ਮਦਦ ਦੀ ਕਮੀ, ਜਿਸ ਕਰਕੇ ਇਹ ਸਾਰੇ ਕੰਮ ਸ਼ੁਰੂ ਤਾਂ ਹੋਏ ਪਰ ਲੰਬੇ ਸਮੇਂ ਤੱਕ ਚੱਲ ਨਾ ਸਕੇ।
ਅਤੇ ਅਖੀਰ ਉੱਨੀ ਸੌ ਤੇਈ ਵਿੱਚ ਉਹਨਾਂ ਦਾ ਸਕੂਲ ਬੰਦ ਹੋ ਗਿਆ। ਸਰਕਾਰ ਨੇ ਸਾਰਾ ਸਮਾਨ ਤਾਂ ਖਰੀਦ ਲਿਆ, ਪਰ ਜੋ ਪੈਸੇ ਮਿਲੇ ਉਹ ਇੰਨੇ ਵੀ ਨਹੀਂ ਸਨ ਕਿ ਸ਼ੇਅਰ ਹੋਲਡਰਾਂ ਨੂੰ ਉਹਨਾਂ ਦਾ ਹਿੱਸਾ ਵਾਪਸ ਮਿਲ ਸਕੇ। ਸੱਚੀ, ਹਵਾਬਾਜ਼ੀ ਵਿੱਚ ਸਿੱਧੇ ਤੌਰ ਤੇ ਉਹਨਾਂ ਦੇ ਸਫ਼ਰ ਦਾ ਇਹ ਇੱਕ ਬਹੁਤ ਹੀ ਕੌੜਾ ਮਿੱਠਾ ਅੰਤ ਸੀ।
ਭਾਵੇਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਹ ਸਰਕਾਰੀ ਮਾਨਤਾ ਨਹੀਂ ਮਿਲੀ ਜਿਸ ਦੇ ਉਹ ਹੱਕਦਾਰ ਸਨ, ਪਰ ਇਤਿਹਾਸ ਨੇ ਉਹਨਾਂ ਨੂੰ ਭੁਲਾਇਆ ਨਹੀਂ। ਅੱਜ ਉਹਨਾਂ ਦੇ ਨਾਂ ਤੇ ਵਾਲਸ਼ ਮੈਮੋਰੀਅਲ ਲਾਇਬ੍ਰੇਰੀ ਹੈ। ਹਰ ਸਾਲ Walsh Memorial Scout Flying School ਲੱਗਦਾ ਹੈ। ਮਿਸ਼ਨ ਬੇ ਵਿੱਚ ਮੈਨੁਰੇਵਾ ਦਾ ਬੁੱਤ ਲੱਗਿਆ ਹੈ। ਇਹ ਸਾਰੀਆਂ ਚੀਜ਼ਾਂ ਉਹਨਾਂ ਦੀ ਮਹਾਨ ਵਿਰਾਸਤ ਦੀ ਯਾਦ ਦਿਵਾਉਂਦੀਆਂ ਹਨ।
ਵਾਲਸ਼ ਭਰਾਵਾਂ ਨੇ ਉੱਨੀ ਸੌ ਗਿਆਰਾਂ ਵਿੱਚ ਜੋ ਜਜ਼ਬਾ ਤੇ ਨਵਾਂ ਸੋਚਣ ਦੀ ਹਿੰਮਤ ਦਿਖਾਈ ਸੀ, ਉਹ ਅੱਜ ਵੀ ਸਾਨੂੰ ਰਾਹ ਦਿਖਾਉਂਦੀ ਹੈ। ਤਾਂ ਸਵਾਲ ਇਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਸਾਨੂੰ ਉਹ ਜਿਹਾ ਦ੍ਰਿੜ ਇਰਾਦਾ ਅਤੇ ਲਗਨ ਕਿੱਥੇ ਦੇਖਣ ਨੂੰ ਮਿਲਦੀ ਹੈ?